ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਹੈ ਰਾਜਾ ਭੋਜ ਦੇ ਸੁਪਨਿਆਂ ਦਾ ਸ਼ੀਸ਼ੇ ਦੀ। ਰਾਜਾ ਭੋਜ ਆਪਣੇ ਸਮੇਂ ਵਿੱਚ ਬਹੁਤ ਹੀ ਨਿਆਂ ਪਸੰਦ ਅਤੇ ਆਪਣੀ ਪ੍ਰਜਾ ਦਾ ਧਿਆਨ ਰੱਖਣ ਵਾਲੇ ਰਾਜਾ ਮੰਨੇ ਜਾਂਦੇ ਸੀ। ਉਸਦੇ ਰਾਜਾ ਉਸਦੇ ਰਾਜ 'ਚ ਪ੍ਰਜਾ ਚਾਰੇ ਪਾਸੇ ਸੁਖੀ ਤੇ ਸੰਪੰਨ ਸੀ। ਉਸਦੇ ਨਿਆਂ ਦੀ ਚਰਚਾ ਚਾਰੇ ਪਾਸੇ ਫੈਲੀ ਹੋਈ ਸੀ। ਰਾਜਾ ਭੋਜ ਦੇ ਰਾਜ 'ਚ ਮਾਧੋ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ, ਜੋ ਕਿ ਬਹੁਤ ਗਰੀਬ ਸੀ। ਇੱਕ ਰਾਤ ਉਸਨੇ ਸੁਪਨੇ 'ਚ ਦੇਖਿਆ ਕਿ ਉਸਨੇ ਆਪਣੇ ਮਿੱਤਰ ਮੋਤੀ ਤੋਂ ਸੌ ਰੁਪਏ ਉਧਾਰ ਲਏ ਸਨ। ਅਗਲੇ ਦਿਨ ਉਸਨੇ ਮੋਤੀ ਨੂੰ ਆਪਣੇ ਸੁਪਨੇ ਬਾਰੇ ਦੱਸਿਆ। ਮਾਧੋ ਦੀ ਗੱਲ ਸੁਣ ਕੇ ਮੋਤੀ ਦੇ ਮਨ 'ਚ ਸੌ ਰੁਪਏ ਦਾ ਨੱਪਣ ਦਾ ਵਿਚਾਰ ਆਇਆ। ਅੰਤ ਉਸਨੇ ਇਸ ਗੱਲ ਦਾ ਕੁਝ ਇਸ ਤਰ੍ਹਾਂ ਪ੍ਰਚਾਰ ਕੀਤਾ ਕਿ ਮੰਨੋ ਸੱਚਮੁੱਚ ਹੀ ਮਾਧੋ ਨੇ ਉਸ ਤੋਂ ਸੌ ਰੁਪਏ ਉਧਾਰ ਲਏ ਹੋਣ। ਅੰਤ ਇਹ ਗੱਲ ਜਲਦੀ ਹੀ ਇਸ ਤਰ੍ਹਾਂ ਫੈਲ ਗਈ ਜਿਵੇਂ ਕਿ ਮਾਧੋ ਨੇ ਆਪਣੇ ਮਿੱਤਰ ਮੋਤੀ ਤੋਂ ਸੌ ਰੁਪਏ ਉਧਾਰ ਲਏ ਹਨ। ਹੁਣ ਮੋਤੀ ਨੇ ਠੀਕ ਜਿਹਾ ਮੌਕਾ ਦੇਖ ਕੇ ਆਪਣੇ ਮਿੱਤਰ ਮਾਧੋ ਕੋਲ ਜਾ ਕੇ ਆਪਣੇ ਸੌ ਰੁਪਏ ਮੰਗ ਲਏ। ਮਾਧੋ ਤਾਂ ਵੈਸੇ ਵੀ ਹਾਲਾਤਾਂ ਦਾ ਮਾਰਿਆ ਹੋਇਆ ਸੀ। ਉਸ ਦੇ ਲਈ ਸੌ ਰੁਪਏ ਇੱਕ ਸਾਲ 'ਚ ਵੀ ਵਾਪਿਸ ਕਰ ਸਕਣ ਦੀ ਸੰਭਾਵਨਾ ਨਹੀਂ ਸੀ। ਉਸਨੇ ਮੋਤੀ ਨੂੰ ਕਿਹਾ, ਪਰ ਉਹ ਤਾਂ ਸੁਪਨੇ ਦੀ ਗੱਲ ਸੀ। ਮੈਂ ਕੁਝ ਨਹੀਂ ਜਾਣਦਾ, ਬਸ ਮੈਨੂੰ ਮੇਰੇ ਸੌ ਰੁਪਏ ਚਾਹੀਦੇ ਹਨ। ਤੂੰ ਸਿੱਧੇ ਤਰ੍ਹਾਂ ਮੇਰੇ ਪੈਸੇ ਦੇ ਦੇ, ਨਹੀਂ ਤਾਂ ਮੈਂ ਰਾਜਾ ਭੋਜ ਨੂੰ ਤੇਰੀ ਸ਼ਿਕਾਇਤ ਕਰ ਦੇਵਾਂਗਾ। ਮੇਰੇ ਕੋਲ ਗਵਾਹ ਵੀ ਹਨ। ਮਾਧੋ ਦੇ ਕੋਲ ਮੋਤੀ ਨੂੰ ਦੇਣ ਲਈ ਪੈਸੇ ਨਹੀਂ ਸਨ, ਇਸ ਲਈ ਗੱਲ ਰਾਜਾ ਭੋਜ ਤੱਕ ਪਹੁੰਚ ਚੁੱਕੀ। ਰਾਜੇ ਨੇ ਦੋਨਾਂ ਪੱਖਾਂ ਦੀ ਗੱਲ ਸੁਣੀ। ਫਿਰ ਕੁਝ ਸੋਚਣ ਤੋਂ ਬਾਅਦ ਉਹਨਾਂ ਨੇ ਮੰਤਰੀ ਨੂੰ ਕਹਿ ਕੇ ਖਜ਼ਾਨੇ ਤੋਂ ਸੌ ਰੁਪਏ ਤੇ ਇੱਕ ਸ਼ੀਸ਼ਾ ਮੰਗਵਾਇਆ। ਦੋਨੇ ਚੀਜ਼ਾਂ ਆਉਣ ਤੋਂ ਬਾਅਦ ਰਾਜਾ ਭੋਜ ਨੇ ਸੌ ਰੁਪਏ ਕੁਝ ਇਸ ਤਰ੍ਹਾਂ ਰੱਖੇ ਕਿ ਉਹਨਾਂ ਦਾ ਪਰਛਾਵਾਂ ਸ਼ੀਸ਼ੇ 'ਚ ਦਿਸ ਰਿਹਾ ਸੀ। ਇਸ ਤੋਂ ਬਾਅਦ ਉਹਨਾਂ ਨੇ ਮੋਤੀ ਨੂੰ ਕਿਹਾ, ਸ਼ੀਸ਼ੇ 'ਚ ਦਿਸ ਰਹੇ ਸੌ ਰੁਪਏ ਚੁੱਕ ਲਿਓ। ਮਹਾਰਾਜ, ਸ਼ੀਸ਼ੇ 'ਚ ਦਿਸਣ ਵਾਲੇ ਪੈਸੇ ਕਿਸ ਤਰ੍ਹਾਂ ਚੁੱਕੇ ਜਾ ਸਕਦੇ ਸਨ? ਮੋਤੀ ਨੇ ਹੈਰਾਨੀ ਨਾਲ ਪੁੱਛਿਆ। ਕਿਉਂ ਨਹੀਂ ਚੁੱਕੇ ਜਾ ਸਕਦੇ? ਰਾਜਾ ਭੋਜ ਨੇ ਸਖਤੀ ਨਾਲ ਪੁੱਛਿਆ। ਮਹਾਰਾਜ, ਸ਼ੀਸ਼ੇ 'ਚ ਦਿਸਣ ਵਾਲੇ ਪੈਸੇ ਤਾਂ ਸਿਰਫ ਪਰਛਾਈ ਹੀ ਹਨ।
ਤਾਂ ਫਿਰ ਸੁਪਨਾ ਕੀ ਹੁੰਦਾ ਹੈ? ਜਦੋਂ ਤੂੰ ਸੁਪਨੇ ਵਿੱਚ ਦਿੱਤੇ ਗਏ ਪੈਸਿਆਂ ਨੂੰ ਮੰਗ ਸਕਦਾ, ਤਾਂ ਸ਼ੀਸ਼ੇ 'ਚ ਦਿਸਣ ਵਾਲੇ ਪੈਸੇ ਕਿਉਂ ਨਹੀਂ ਚੁੱਕ ਸਕਦਾ? ਰਾਜਾ ਭੋਜ ਨੇ ਕਿਹਾ। ਮੋਤੀ ਨੂੰ ਅਹਿਸਾਸ ਹੋ ਗਿਆ ਕਿ ਉਸ ਦੀ ਚਲਾਕੀ ਫੜੀ ਗਈ। ਉਸਨੇ ਮਾਫ਼ੀ ਮੰਗ ਲਈ। ਰਾਜਾ ਭੋਜ ਨੇ ਉਸ ਨੂੰ ਦਸ ਰੁਪਏ ਦਾ ਜੁਰਮਾਨਾ ਕਰ ਦਿੱਤਾ ਤੇ ਉਸ ਨੂੰ ਮਾਧੋ ਨੂੰ ਦੇਣ ਦੀ ਇਜਾਜ਼ਤ ਦੇ ਦਿੱਤੀ। ਰਾਜਾ ਭੋਜ ਦੇ ਇਸ ਨਿਆਂ ਤੇ ਸਾਰੇ ਦਰਬਾਰੀਆਂ ਦੇ ਚਿਹਰੇ ਖਿੜ ਉੱਠੇ। ਉਹਨਾਂ ਨੂੰ ਆਪਣੇ ਰਾਜੇ ਤੇ ਮਾਣ ਮਹਿਸੂਸ ਹੋ ਰਿਹਾ ਸੀ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਤੇ ਸ਼ੀਸ਼ੇ ਦੀ। ਧੰਨਵਾਦ।